ਜਿੰਨੇ ਬੰਦੇ ਇੱਥੇ ਇਕੱਠੇ ਹੋਏ ਨੇ, ਦੋ ਚੀਜ਼ਾਂ ਨੇ, ਜਾਂ ਤੇ ਇਹ ਭੀੜ ਹੈ ਜਾਂ ਇਕੱਠ ਹੈ। ਇਹ ਅਸੀਂ ਦੱਸਣਾ ਹੈ ਕਿ ਅਸੀਂ ਭੀੜ 'ਚ ਖੜੇ ਹਾਂ ਕਿ ਅਸੀਂ ਇਕੱਠ 'ਚ ਖੜੇ ਹਾਂ। ਆਪਣੇ ਜੋ ਆਪਾਂ ਸੁਣਦੇ ਹਾਂ, ਆਪਣੇ ਬੰਦੇ ਖੜੇ ਹੁੰਦੇ ਨੇ ਜਾਂ ਤੇ ਟੌਰ ਪਿੱਛੇ ਜਾਂ ਜ਼ਿੰਮੇਵਾਰੀ। ਇਹ ਤੁਸੀਂ ਆਪਣੇ ਆਪ ਨੂੰ ਪ੍ਰੋਮਿਸ ਕਰਨਾ ਹੈ ਕਿ ਅਸੀਂ ਅਸੀਂ ਟੌਰ ਵਾਸਤੇ ਖੜੇ ਹਾਂ ਕਿ ਬਈ ਇਸ ਇਲੈਕਸ਼ਨ ਲੜੀ ਸੀ, ਜਾਂ ਅਸੀਂ ਜ਼ਿੰਮੇਵਾਰੀ ਲੈ ਕੇ ਖੜੇ ਹਾਂ ਕਿ ਨਹੀਂ ਯਾਰ, ਕੋਈ ਕੰਮ ਕਰਨਾ। ਸਭ ਤੋਂ ਪਹਿਲੇ ਸਾਨੂੰ ਮੁੱਦੇ ਪਤਾ ਹੋਣੇ ਚਾਹੀਦੇ ਨੇ, ਸਾਡੇ ਮੁੱਦੇ ਹੈ ਕੀ ਨੇ। ਬਹੁਤ ਲੋਕ ਆਪਣੇ ਖੜੇ ਨੇ, ਭਰਾ ਖੜੇ ਨੇ, ਚਲੋ ਆਪਾਂ ਆਪਣੇ ਸਾਰੇ ਹੀ ਨੇ, ਆਪਾਂ ਗੁੱਸਾ ਗਿਲਾ ਵੀ ਕਰ ਸਕਦੇ ਹਾਂ। ਮੁੱਦੇ ਹੀ ਨਹੀਂ ਪਤਾ ਕਿ ਅਸੀਂ ਖੜੇ ਕਿਉਂ ਹੋਏ ਆ। ਆਪਾਂ ਇੱਕ ਟੌਰ ਬਣਾਉਣ ਨੂੰ ਜ਼ਰੂਰ ਖੜ ਜਾਂਦੇ ਹਾਂ ਕਿ ਨਹੀਂ ਯਾਰ, ਅਸੀਂ ਇਲੈਕਸ਼ਨ ਲੜੀਏ, ਲੇਕਿਨ ਨਹੀਂ, ਜੇ ਸਾਨੂੰ ਮੁੱਦੇ ਪਤਾ ਹੋਣਗੇ, ਸਾਡੀ ਪ੍ਰੋਬਲਮਸ ਪਤਾ ਹੋਣਗੀਆਂ, ਸਾਨੂੰ ਪਤਾ ਹੋਏਗਾ ਸਾਡੇ ਭਰਾ ਨੂੰ ਸਾਡੀ ਚੀਜ਼ ਦਾ ਪਤਾ ਹੈ, ਅਸੀਂ ਵੋਟ ਕਰਕੇ ਜਿਤਾਉਣਾ ਹੈ। ਖੜੇ ਹੋਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਖੜੇ ਹੋ ਕੇ ਅੱਗੇ ਜਾਣਾ ਸਾਰਿਆਂ ਦੇ ਵੱਸ ਦੀ ਗੱਲ ਨਹੀਂ, ਬਟ ਜਿਹੜਾ ਬੰਦਾ ਖੜਾ ਹੈ, ਜੋ ਸਾਡੇ ਹੱਕ ਦੀ ਗੱਲ ਕਰਦਾ, ਉਹਨੂੰ ਪਤਾ ਹੈ ਕਿ ਸਾਨੂੰ ਦੁੱਖ ਕੀ ਹੈ, ਫਿਰ ਤੇ ਆਪਾਂ ਉਹਨੂੰ ਵੋਟ ਪਾ ਕੇ ਅੱਗੇ ਲੈ ਕੇ ਜਾਵਾਂਗੇ, ਨਹੀਂ ਵੀ ਸਾਡੀ ਚੀਜ਼ਾਂ ਹੱਲ ਹੋਣਗੀਆਂ। ਜੇ ਸਾਨੂੰ ਪਤਾ ਹੀ ਨਹੀਂ ਕਿ ਸਾਡੇ ਬੰਦੇ ਨੇ ਅੱਗੇ ਕਰਨਾ ਕੀ ਹੈ, ਸਾਨੂੰ ਆਪਣਾ ਹੀ ਹੁੰਦਾ ਇਹਨੇ ਕੱਖ ਨਹੀਂ ਕਰਨਾ ਯਾਰ। ਉੱਥੇ ਅਸੀਂ ਕਹਿੰਦੇ ਹਾਂ, ਕੋਈ ਨਹੀਂ, ਪਕੌੜੇ ਖਾਓ ਤੇ ਚਲੋ। ਪਰ ਜਦੋਂ ਅਸੀਂ ਕਹਿੰਦੇ ਹਾਂ ਨਾ ਕਿ ਇਹਨੇ ਕਰਨਾ, ਸਾਨੂੰ ਜ਼ਿੰਮੇਵਾਰੀ ਦੇਣੀ ਪਏਗੀ ਤਾਂ ਉਹ ਕਰਨਗੇ। ਬਟ ਤੁਸੀਂ ਜ਼ਿੰਮੇਵਾਰੀ ਲੈਣੀ ਕਿਵੇਂ ਹੈ? ਸਭ ਤੋਂ ਵੱਡਾ ਗੱਲ ਆਹੀ ਹੈ ਕਿ ਅਸੀਂ ਜ਼ਿੰਮੇਵਾਰੀ ਲਈਏ, ਚੀਜ਼ਾਂ ਨੂੰ ਸਮਝੀਏ, ਸਾਡੀ ਕਮਿਊਨਿਟੀ ਨੂੰ ਅੱਗੇ ਲੈ ਕੇ ਜਾਈਏ। ਦੇਸੀ ਜਿਹੜਾ ਵਰਡ ਹੈ ਨਾ, ਉਹ ਸਾਡੀ ਕਮਿਊਨਿਟੀ ਲਈ ਵਰਤਿਆ ਜਾਂਦਾ। ਦੇਸੀ ਜਦੋਂ ਇੱਥੇ ਆ ਜਾਂਦਾ ਨਾ, ਸਾਨੂੰ ਸਭ ਨੂੰ ਪਤਾ ਹੈ, ਅਸੀਂ ਕੋੜਾ ਕੋੜਾ ਝਾਕਣੇ ਆ, ਦੇਸੀ ਹੈ, ਤਨਖਾਹ ਨਹੀਂ ਦੇਣੀ, ਦੇਸੀ ਹੈ, ਕੰਮ ਵਧੀਆ ਨਹੀਂ ਕਰਨਾ, ਦੇਸੀ ਹੈ, ਰਹਿਣ ਦਿਓ ਯਾਰ। ਆ ਕਿਉਂ ਨੇ? ਆਪਣੇ ਲੋਕਾਂ ਕਰਕੇ ਇਹ ਚੀਜ਼ਾਂ ਦੇਸੀ ਨੂੰ ਜਿਹੜੀ ਆਪਾਂ ਹੀ ਭੰਡਦੇ ਆ, ਆਪਾਂ ਹੀ ਗਲਤ ਚੀਜ਼ਾਂ ਕਰਦੇ ਆ ਤੇ ਆਪਾਂ ਹੀ ਫਿਰ ਕਹਿੰਦੇ ਵੀ ਨਹੀਂ ਦੇਸੀ। ਆਪਾਂ ਦੇਸੀ ਨੂੰ ਕਹਿੰਦੇ, ਜੇ ਦੇਸੀ ਖੜ ਗਿਆ ਨਾ, ਦੇਸੀ ਹੈ ਯਾਰ, ਆਹ ਕੰਮ ਵਧੀਆ ਕਰੇਗਾ। ਜਿਵੇਂ ਦੇਸੀ ਘਿਓ ਹੈ ਨਾ, ਵੀ ਦੇਸੀ ਹੈ ਯਾਰ, ਆਪਾਂ ਘਿਓ ਲੈਣਾ ਵੀ ਦੇਸੀ ਖਾਣਾ ਹੈ, ਤਾਕਤ ਹੈ ਉਹ ਚ। ਆਪਾਂ ਦੇਸੀ ਨੂੰ ਉਸ ਲੈਵਲ ਤੇ ਲੈ ਕੇ ਜਾਈਏ ਵੀ ਦੇਸੀ ਤੇ ਮਾਣ ਮਹਿਸੂਸ ਹੋਵੇ, ਨਾ ਕਿ ਅਸੀਂ ਆਪਣੇ ਬੰਦੇ ਦੀ ਲੱਤਾਂ ਖਿੱਚੀਏ। ਸੋ ਭੀੜ ਨਾ ਬਣ ਕੇ ਇਕੱਠ ਬਣੀਏ, ਜਿਹੜੇ ਬੰਦੇ ਖੜੇ ਨੇ ਸਹੀ ਨੀਅਤ ਨਾਲ ਖੜੇ ਨੇ, ਸਪੋਰਟ ਕਰੀਏ ਤੇ ਬਈ ਅੱਗੇ ਲੈ ਕੇ ਜਾਈਏ। Thank you, thank you.